ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਪਿਆਰੇ ਦੋਸਤੋ, ਅੱਜ ਹੜ੍ਹਾਂ ਦੇ ਵਿਸ਼ੇ ਤੇ ਥੋੜ੍ਹੀ ਵਿਚਾਰ ਕਰਨੀ ਹੈ। ਸਾਡਾ ਸਾਰਾ ਪੰਜਾਬ ਹੀ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ, ਜੋ ਕਿ ਬਹੁਤ ਹੀ ਚਿੰਤਾ ਵਾਲਾ ਵਿਸ਼ਾ ਹੈ। ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ ਔਰ ਅਜੇ ਵੀ ਜਿਹੜੀ ਬਾਰਿਸ਼ ਹੈ ਉਹ ਬੰਦ ਨਹੀਂ ਹੋ ਰਹੀ ਔਰ ਹੋਰ ਨੁਕਸਾਨ, ਅਰਦਾਸ ਤੇ ਅਸੀਂ ਇਹੀ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਮਿਹਰ ਕਰੇ, ਹੋਰ ਨੁਕਸਾਨ ਹੋਵੇ ਨਾ, ਪਰ ਜਿਉਂ ਲਗਾਤਾਰ ਬਾਰਿਸ਼ ਹੋ ਰਹੀ ਹੈ, ਸੋ ਆਉਣ ਵਾਲਾ ਸਮਾਂ ਔਖਾ ਲੱਗ ਰਿਹਾ ਹੈ। ਸੋ ਸਾਰਾ ਪੰਜਾਬ ਬੜਾ ਪਰੇਸ਼ਾਨ ਹੈ, ਦੁੱਖ ਵਿੱਚ ਹੈ। ਸੋ ਬੜੀ ਮਦਦ ਕੀਤੀ ਜਾ ਰਹੀ ਹੈ ਸੰਸਥਾਵਾਂ ਵੱਲੋਂ, ਨੌਜਵਾਨਾਂ ਵੱਲੋਂ। ਸੋ ਬਹੁਤ ਸ਼ਲਾਘਾਯੋਗ ਹੈ ਜੋ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ, ਕਿਉਂਕਿ ਹੁਣ ਸਮਾਂ ਦਸਵੰਧ ਕੱਢਣ ਦਾ, ਚਾਹੇ ਕੋਈ ਥੋੜ੍ਹਾ ਦੇ ਸਕਦਾ ਹੈ, ਚਾਹੇ ਕੋਈ ਬਹੁਤਾ ਦੇ ਸਕਦਾ ਹੈ, ਜ਼ਰੂਰ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਇੱਥੇ ਹੀ ਗੱਲ ਖਤਮ ਨਹੀਂ ਹੋਣੀ। ਇਹ ਹੜ੍ਹਾਂ ਤੋਂ ਬਾਅਦ ਜੋ ਆਰਥਿਕ ਨੁਕਸਾਨ ਹੋਇਆ ਹੈ ਕਿਸਾਨਾਂ ਦਾ ਜਾਂ ਹੋਰ ਪਬਲਿਕ ਦਾ, ਉਹਨੂੰ ਸਹੀ ਕਰਦਿਆਂ ਨੂੰ ਘੱਟੋ ਘੱਟ 1-2 ਸਾਲ ਲੱਗ ਜਾਣੇ ਹਨ। ਤੇ ਇਸ ਕਰਕੇ ਮੁੜ ਪੈਰਾਂ ਤੇ ਆਉਣਾ ਬੜਾ ਔਖਾ ਹੈ। ਸਾਡੇ NRI ਵੀਰ ਵੀ ਮਦਦ ਬਹੁਤ ਕਰਦੇ ਹਨ, ਨਗਰਾਂ ਦੇ ਵਿੱਚ ਵੀ ਹਰ ਚੀਜ਼ ਦਾ ਪ੍ਰਬੰਧ ਕੀਤਾ ਜਾ ਰਿਹਾ, ਕੋਈ ਕਮੀ ਨਹੀਂ ਹੈ। ਸੋ ਸਾਰਿਆਂ ਨੂੰ ਆਪਾਂ ਇਹੀ ਰਲ ਮਿਲ ਕੇ ਭੈਣ ਭਾਈਆਂ ਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰੀਏ, ਉਹਨਾਂ ਨੂੰ ਲੋੜੀਂਦਾ ਸਮਾਨ ਪਹੁੰਚਾਈਏ। ਜਿਨ੍ਹਾਂ ਦੇ ਕੋਲ ਆਲਰੇਡੀ ਹੈ, ਉਹ ਇਕੱਠਾ ਨਾ ਕਰਨ। ਤੇ ਆਉਣ ਵਾਲੇ ਸਮੇਂ ਵਿੱਚ ਜਿਹੜੇ ਅਸੀਂ ਹੋਰ ਪਾਸੇ ਪੈਸੇ ਖਰਚ ਕਰਦੇ ਹਾਂ, ਠੀਕ ਹੈ, ਅਸੀਂ ਕੋਈ ਵੱਡੇ ਵੱਡੇ ਸਮਾਗਮ ਕਰਾਉਂਦੇ ਹਨ, ਬੜੀ ਚੰਗੀ ਗੱਲ ਹੈ, ਪਰ ਅਸੀਂ ਕੋਸ਼ਿਸ਼ ਕਰੀਏ ਇਸ ਸਾਲ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਆਪਾਂ ਮੈਚ ਕਰਾਉਂਦੇ ਹਾਂ, ਕੋਈ ਕਬੱਡੀ ਟੂਰਨਾਮੈਂਟ ਤੇ ਲੱਖਾਂ ਰੁਪਈਏ ਲਾਉਂਦੇ ਹਾਂ, ਅਸੀਂ ਹੁਣ ਕੋਸ਼ਿਸ਼ ਕਰੀਏ ਇਸ ਸਾਲ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਹਨ, ਉਹਨਾਂ ਦੀ ਮਦਦ ਕਰ ਸਕੀਏ। ਸੋ ਸੱਚੇ ਪਾਤਸ਼ਾਹ ਮਿਹਰ ਕਰਨ, ਸਭ ਨੂੰ ਸੁਮੱਤ ਦੇਣ। ਜਿਹੜੀਆਂ ਸੰਸਥਾਵਾਂ ਅੱਗੇ ਆਈਆਂ ਹੋਈਆਂ ਹਨ ਮਦਦ ਵਾਸਤੇ, ਉਹਨਾਂ ਦਾ ਧੰਨਵਾਦ। ਸੋ ਸਾਡੇ ਜਿਹੜੇ ਗੁਰੂ ਘਰ ਹਨ ਜਾਂ ਹੋਰ ਧਾਰਮਿਕ ਸੰਸਥਾਵਾਂ ਹਨ, ਕਿਸੇ ਨੇ ਨਗਰਾਂ ਵਿੱਚ, ਮੁਹੱਲਿਆਂ ਵਿੱਚ, ਸ਼ਹਿਰਾਂ ਵਿੱਚ ਬਣਾਈਆਂ ਹਨ, ਉਹਨਾਂ ਨੂੰ ਬਾਹਰੋਂ ਵੀ ਮਦਦ ਵੀਰ ਕਰਦੇ ਹਨ। ਉਹਨਾਂ ਨੂੰ ਵੀ ਬੇਨਤੀ ਹੈ ਵੀ ਸਾਰੇ ਇਕੱਠੇ ਹੋ ਕੇ ਜਿਹੜੇ ਸੇਵਾ ਕਰ ਰਹੇ ਹਨ, ਬਹੁਤ ਧੰਨਵਾਦ। ਜਿਨ੍ਹਾਂ ਨੇ ਅਜੇ ਨਹੀਂ ਕੀਤੀ, ਉਹ ਸੰਸਥਾਵਾਂ ਅੱਗੇ ਆਉਣ। ਗੁਰੂ ਘਰ ਵੀ ਖਾਸ ਕਰਕੇ ਜਿਨ੍ਹਾਂ ਦੇ ਗੁਰੂ ਘਰਾਂ ਦੇ ਵਿੱਚ ਬਹੁਤ ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਪੈਸੇ ਹਨ, ਉਹ ਵੀ ਹੁਣ ਮਦਦ ਕਰਨ, ਕਿਉਂਕਿ ਆਪਾਂ ਅਨਾਉਂਸਮੈਂਟ ਕਰਦੇ ਹਾਂ, ਸਾਨੂੰ ਕਾਫੀ ਮਦਦ ਜਿਹੜੀ ਸੰਗਤ ਵੱਲੋਂ ਹੈਲਪ ਆ ਜਾਂਦੀ ਹੈ। ਜਿਨ੍ਹਾਂ ਕੋਲ ਆਲਰੇਡੀ ਪੈਸੇ ਪਏ ਹਨ, ਉਹ ਉਹਨਾਂ ਦੇ ਵਿੱਚੋਂ ਥੋੜ੍ਹਾ ਫੰਡ ਕੱਢਣ, ਸੋ ਮਦਦ ਕਰਨ ਹੜ੍ਹ ਪੀੜਤਾਂ ਦੀ। ਸੋ ਜਿਨ੍ਹਾਂ ਕੋਲ ਚਲੋ ਨਹੀਂ ਹੈ, ਉਹ ਵੱਖਰੀ ਗੱਲ ਹੈ, ਜਿਨ੍ਹਾਂ ਕੋਲ ਹੈ ਉਹ ਜ਼ਰੂਰ ਇਸ ਸਮੇਂ, ਕਿਉਂਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਸਾਨੂੰ ਸਾਡੇ ਸੱਚੇ ਪਾਤਸ਼ਾਹ ਨੇ ਦੱਸਿਆ ਹੋਇਆ। ਤੇ ਜੇ ਇਸ ਸਮੇਂ ਅਸੀਂ ਮਤਲਬ ਮਦਦ ਨਾ ਕਰਾਂਗੇ, ਫਿਰ ਉਹ ਚੰਗੀ ਗੱਲ ਨਹੀਂ। ਸੋ ਇਹਦੇ ਵਿੱਚ ਹੁਣ ਆਪਾਂ ਹੜ੍ਹਾਂ ਦੀ ਜਦੋਂ ਗੱਲ ਕਰਦੇ ਹਾਂ, ਇਹਦੇ ਵਿੱਚ ਅਸੀਂ ਇੱਕ ਦੂਜੇ ਨੂੰ ਦੋਸ਼ ਦੇਈ ਜਾ ਰਹੇ ਹਾਂ। ਠੀਕ ਹੈ, ਸਾਰਿਆਂ ਦੀ ਜ਼ਿੰਮੇਵਾਰੀ ਹੈ, ਜਿਨ੍ਹਾਂ ਕੋਲੋਂ ਗਲਤੀਆਂ ਹੋਈਆਂ ਉਹ ਵੀ, ਕਿਉਂਕਿ ਸਰਕਾਰਾਂ ਵੀ ਸਾਡੀਆਂ ਨਾਕਾਮ ਰਹੀਆਂ ਹਨ। ਪਿੱਛੇ ਵੀ 1988 ਦਾ ਹੜ੍ਹ ਵੀ ਅਸੀਂ ਦੇਖਿਆ, ਕਿਉਂਕਿ ਜਦੋਂ ਕੁਦਰਤੀ ਕਰੋਪੀ ਆਉਂਦੀ ਹੈ, ਫਿਰ ਉਹਦੇ ਵਿੱਚ ਐਸਟੀਮੇਟ ਨਹੀਂ ਹੁੰਦਾ ਵੀ ਕਿੰਨਾ ਨੁਕਸਾਨ ਹੋਣਾ, ਕਿੰਨਾ ਮਤਲਬ ਇਹਦੇ ਵਿੱਚ ਪਾਣੀ ਆਉਣਾ, ਸੁਨਾਮੀ ਦੀਆਂ ਲਹਿਰਾਂ ਕਿੰਨੀਆਂ ਕਿੱਥੇ ਜਾਣੀਆਂ ਨੇ, ਇਹ ਕੋਈ ਪਤਾ ਨਹੀਂ। ਇੱਥੇ ਸਾਰੇ ਫੇਲ ਹੋ ਜਾਂਦੇ ਨੇ। ਇਸ ਕਰਕੇ ਇਹ ਤੇ ਪਬਲਿਕ, ਸਰਕਾਰਾਂ ਨੂੰ ਵੀ ਚਾਹੀਦਾ ਹੈ ਸਮੇਂ ਦੇ ਨਾਲ, ਕੋਈ ਵੀ ਸਰਕਾਰ ਹੈ, ਇਹ ਪਹਿਲਾਂ ਹੀ ਇੰਤਜ਼ਾਮ ਕੀਤੇ ਜਾਣ। ਤੇ ਹੁਣ ਆਪਾਂ ਸਰਕਾਰਾਂ ਵੱਲ ਨਾ ਦੇਖੀਏ, ਅਸੀਂ ਆਪ ਜਿੰਨਾ ਕੁ ਕਰ ਸਕਦੇ ਹਾਂ ਹੰਭਲਾ ਮਾਰੀਏ। ਪਰ ਇਹਦੇ ਵਿੱਚ ਮੈਂ ਇੱਕ ਹੋਰ ਗੱਲ ਜ਼ਰੂਰ ਜੋੜ ਦੇਣਾ, ਅਸੀਂ ਵੀ ਕਸੂਰਵਾਰ ਹਾਂ, ਅਸੀਂ ਆਮ ਪਬਲਿਕ ਵੀ ਕਸੂਰਵਾਰ ਹਾਂ। ਉਹ ਕਿਵੇਂ? ਪਹਿਲਾਂ ਆਪਣੇ ਦਿਲ ਤੇ ਹੱਥ ਰੱਖ ਕੇ ਇਮਾਨਦਾਰੀ ਦੇ ਨਾਲ ਸਾਰੇ ਦੱਸਿਓ ਵੀ ਕਦੀ ਦਰਖਤ ਲਾਇਆ ਆਪਾਂ? ਮੈਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸਦਾ ਵੀ ਮੈਂ ਦਰਖਤ ਲਾਇਆ ਜਾਂ ਨਹੀਂ। ਸਾਡਾ ਧੂਸੀ ਬੰਨ੍ਹ ਜੋ ਆਪਣਾ ਸੋ ਮਿਆਣੀ ਸੋ ਆਪਣਾ ਨਗਰ ਹੈ, ਤੁਹਾਨੂੰ ਪਤਾ ਹੀ ਹੈ। ਉੱਥੇ ਆਪਾਂ ਦੇਖਦੇ ਹਾਂ ਵੀ ਛੋਟੇ ਹੁੰਦਿਆਂ ਨੇ ਵੀ ਦਰਖਤ ਬਹੁਤ ਹੁੰਦੇ ਸਨ, ਪਿੱਛੇ ਲਾਏ ਵੀ ਹੈ ਨੌਜਵਾਨਾਂ ਨੇ, ਉਹ ਧੰਨਵਾਦ ਹੈ। ਵੀ ਜਿਨ੍ਹਾਂ ਨੇ ਮਤਲਬ ਆਪਣੀ ਜ਼ਿੰਦਗੀ ਵਿੱਚ ਕੋਈ ਦਰਖਤ ਹੀ ਨਹੀਂ ਲਾਇਆ, ਜੇ ਲੱਗਿਆ ਦਰਖਤ ਉਹਨੂੰ ਸਾਂਭਿਆ ਨਹੀਂ, ਜੇ ਵੱਢ ਦਿੱਤਾ, ਤੇ ਫਿਰ ਇਹਦੇ ਵਿੱਚ ਸਾਡਾ ਵੀ ਦੋਸ਼ ਹੈ, ਕਿਉਂਕਿ ਵਾਤਾਵਰਨ ਜਿਹੜਾ ਹੈ ਨਾ, ਇਹ ਜਿਹੜੀ ਕੁਦਰਤ ਹੈ, ਇਹ ਇਨਸਾਨ ਨੂੰ ਜਵਾਬ ਦਿੰਦੀ ਹੈ। ਸੋ ਅਸੀਂ ਵਾਤਾਵਰਨ ਦੀ ਸੰਭਾਲ ਕਰਨੀ ਹੈ, ਕਰਨੀ ਸੀ, ਦਰਖਤ ਲਾਉਣੇ ਸੀ, ਤੇ ਇਹ ਤਾਂ ਹੀ ਮਤਲਬ ਕਾਫੀ ਹੱਦ ਤੱਕ ਸਾਡਾ ਜਿਹੜਾ ਫਾਇਦਾ ਹੋ ਸਕਦਾ, ਕਿਉਂਕਿ ਧੂਸੀ ਬੰਨ੍ਹ ਟੁੱਟ ਰਹੇ ਨੇ, ਸੰਘਣੇ ਦਰਖਤ ਹੋਣਗੇ। ਠੀਕ ਹੈ ਜੀ, ਅਸੀਂ ਟਾਂਡਿਓਂ ਪਾਰ ਚਲੇ ਜਾਈਏ, ਲਾਈਨੋਂ ਪਾਰ, ਤੇ ਇੰਨੇ ਦਰਖਤ ਨੇ, ਆਪਾਂ ਸਿੱਧੇ ਜਾਈਏ ਜਾਜਾ ਰੋਡ ਤੋਂ, ਦੇਖੋ ਕਿੰਨੇ ਦਰਖਤ ਨੇ। ਸੋ ਅੱਜ ਸੋਚਣ ਦੀ ਜ਼ਰੂਰਤ ਹੈ, ਵੱਧ ਤੋਂ ਵੱਧ ਆਪਾਂ ਦਰਖਤ ਵੀ ਲਾਈਏ ਤੇ ਆਪਾਂ ਕੁਦਰਤ ਨੂੰ ਪਿਆਰ ਕਰੀਏ। ਤੇ ਹੁਣ ਇਸ ਵੇਲੇ ਜੋ ਸਥਿਤੀ ਹੈ, ਉਹਦੇ ਵਿੱਚੋਂ ਗੁਜ਼ਰ ਰਹੇ ਹਾਂ ਵੀ ਉਹਦੇ ਵਿੱਚ ਇੱਕ ਦੂਜੇ ਦੀ ਮਦਦ ਦੀ ਬਹੁਤ ਜ਼ਰੂਰਤ ਹੈ। ਨਾ ਕਿਸੇ ਦੀ ਕੋਈ ਧਰਮ ਦੇਖਿਆ ਜਾਏ, ਸਾਡੇ ਸਿੱਖ ਤੇ ਨਹੀਂ ਦੇਖਦੇ, ਉਹਦੇ ਹਰ ਇੱਕ ਦੀ ਮਦਦ ਕਰ ਰਹੇ ਨੇ। ਸੋ ਇਹਦੇ ਵਿੱਚ ਨਾ ਕੋਈ ਪਾਰਟੀਬਾਜ਼ੀ ਕਰਨ, ਨਾ ਕੋਈ ਕਿਸੇ ਪ੍ਰਤੀ ਕੋਈ ਗਲਤ ਸ਼ਬਦਾਵਲੀ ਮਤਲਬ ਬੋਲਣ, ਨੰਬਰ ਨਾ ਬਣਾਉਣ ਵੀ ਮੈਂ ਜ਼ਿਆਦਾ ਬੋਲ ਕੇ ਜ਼ਿਆਦਾ ਮਤਲਬ ਕੋਈ ਇਸ ਤਰ੍ਹਾਂ ਕਰਨਾ। ਸੋ ਇੱਦਾਂ ਦੀ ਗੱਲ ਕੋਈ ਨਾ ਕੀਤੀ ਜਾਵੇ। ਮਨੁੱਖਤਾ ਦੀ ਸੇਵਾ, ਮਾਨਵਤਾ ਦੀ ਸੇਵਾ ਲਈ ਅੱਗੇ ਆਓ। ਸੋ ਨਗਰ ਮਿਆਣੀ ਦੇ ਵਿੱਚ ਨੌਜਵਾਨ ਸਭਾ ਦੇਖ ਰਹੇ ਹਾਂ, ਉਹਨਾਂ ਦੀਆਂ ਪੋਸਟਾਂ, ਸੋਹਣਾ ਕੰਮ ਕਰ ਰਹੀ ਹੈ, ਕਿਉਂਕਿ ਕੋਈ ਵੀ ਕੰਮ ਕਰੇ, ਅਸੀਂ ਕੋਈ ਪਾਰਟੀਬਾਜ਼ੀ ਦੀ ਗੱਲ ਨਹੀਂ ਕਰਦੇ, ਸਿਰਫ ਜੋ ਵੀ ਕੰਮ ਕਰੇਗਾ, ਕੋਈ ਵੀ ਬੰਦਾ ਕਰੇਗਾ ਤੇ ਉਹਦੀ ਪ੍ਰਸ਼ੰਸਾ ਕਰਨੀ, ਸਾਨੂੰ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਤਾਂ ਜੋ ਉਹ ਹੋਰ ਚੰਗਾ ਕੰਮ ਕਰੇ। ਸੋ ਨੌਜਵਾਨ ਸਭਾ ਮਿਆਣੀ ਵੀ ਬਹੁਤ ਸੋਹਣਾ ਕੰਮ ਕਰ ਰਹੀ ਹੈ, ਦਿਨ ਰਾਤ ਭੱਜੇ ਫਿਰਦੇ ਹਨ। ਸੋ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਹੋਰ ਇਲਾਕੇ ਦੇ ਵਿੱਚ ਜਿੰਨੀਆਂ ਵੀ ਸੰਸਥਾਵਾਂ ਕੰਮ ਕਰ ਰਹੀਆਂ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਔਖੀ ਘੜੀ ਦੇ ਵਿੱਚ ਇੱਕ ਦੂਜੇ ਨਾਲ ਖਲੋਣ ਦੀ ਜ਼ਰੂਰਤ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਮਾਫ। ਆਪ ਜੀ ਦਾ ਦਾਸ Bhai Gurwinder Singh Miani. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।